ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਬਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਿ ਭਾਈ ਘਨਈਆ ਜੀ ਸੇਵਾ ਦਲ, ਜੋ ਕਿ ਪਿਛਲੇ 38 ਸਾਲ ਤੋਂ ਮਾਨਵਤਾ ਦੀ ਸੇਵਾ ਕਰ ਰਿਹਾ ਹੈ, ਉਹਨਾਂ ਨੇ ਅੱਜ Bhai Kanhaiya ji Charity and Peace International Foundation ਦੀ ਜੋ ਸੈਕੰਡ ਮੀਟਿੰਗ ਹੋ ਰਹੀ ਹੈ, ਉਹਦਾ ਇੱਥੇ ਆਯੋਜਨ ਕੀਤਾ। ਜਿਵੇਂ ਕਿ ਆਪ ਜੀ ਸਾਰਿਆਂ ਨੂੰ ਪਤਾ ਹੈ ਕਿ ਭਾਈ ਘਨਈਆ ਜੀ ਦਾ 300 ਸਾਲਾ ਬਰਸੀ 20 ਸਤੰਬਰ 2018 ਨੂੰ ਆ ਰਹੀ ਹੈ। ਭਾਈ ਘਨਈਆ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਿੱਖ ਕੌਮ ਦੇ ਇੱਕ ਆਦਰਸ਼ਕ ਨਾਇਕ ਹਨ, ਇੱਕ ਰੋਲ ਮਾਡਲ ਹਨ ਔਰ ਸਹੀ ਮਾਇਨਿਆਂ ਵਿੱਚ ਅਗਰ ਦੇਖਿਆ ਜਾਵੇ ਤਾਂ ਭਾਈ ਘਨਈਆ ਜੀ ਨੇ ਮਨੁੱਖਤਾ ਨੂੰ ਆਪਸ ਵਿੱਚ ਜੋੜਿਆ, ਮਾਨਵਤਾ ਦੀ ਇੱਕ ਕੜੀ ਬਣੇ। ਔਰ ਇਹ ਸਿਲਸਿਲਾ ਜਿਹੜਾ ਹੈ, ਮੈਂ ਮਹਿਸੂਸ ਕਰਦਾ ਹਾਂ ਗੁਰੂ ਨਾਨਕ ਸਾਹਿਬ ਦੇ ਬਖਸ਼ਿਸ਼ ਦਾ ਸਦਕਾ ਜਿਹੜਾ ਉਹਨਾਂ ਦਾ ਮੂਲ ਮੰਤਰ ਹੈ, ਉਸ ਮੂਲ ਮੰਤਰ ਤੋਂ ਨਿਰਭਉ ਤੇ ਨਿਰਵੈਰ ਤੇ ਜੋ ਦੈਵੀ ਗੁਣ ਨੇ, ਉਹ ਨਿਰਭਉ ਤੇ ਨਿਰਵੈਰ ਦੇ ਦੈਵੀ ਗੁਣਾਂ ਦੀ ਕਮਾਈ ਕੀਤੀ ਔਰ ਉਹ ਕਮਾਈ ਕਰਕੇ ਹੀ ਉਹ ਜੰਗ ਦੇ ਮੈਦਾਨ ਦੇ ਵਿੱਚ ਨਿਰਵੈਰਤਾ ਦਾ ਤੇ ਨਿਰਭਉ ਹੋਣ ਦਾ ਇੱਕ ਆਦਰਸ਼ ਕਾਇਮ ਕੀਤਾ। ਅਸੀਂ ਉਹਨਾਂ ਦੀ 300 ਸਾਲਾ ਬਰਸੀ ਨੂੰ ਮਨਾਉਣ ਵਾਸਤੇ ਅੱਜ ਇੱਥੇ ਸੰਗਤੀ ਰੂਪ ਦੇ ਵਿੱਚ ਇਕੱਠੇ ਹੋਏ ਹਾਂ। ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਵੱਖ-ਵੱਖ ਹਿੱਸਿਆਂ ਚੋਂ ਅੱਜ ਇੱਥੇ ਗੁਰਮੁਖ ਪਿਆਰੀ ਰੂਹਾਂ ਜਿਹੜੀਆਂ ਨੇ ਇੱਥੇ ਆਈਆਂ ਨੇ ਤੇ ਜਿਸ ਵੇਲੇ ਅਸੀਂ ਮੀਟਿੰਗ ਦੀ ਆਰੰਭਤਾ ਕਰਾਂਗੇ, ਸਾਰਿਆਂ ਦੇ ਵਿਚਾਰ ਲਿੱਤੇ ਜਾਣਗੇ, ਉਸ ਵੇਲੇ ਅਸੀਂ ਇੱਕ ਇੱਕ ਕਰਕੇ ਸਾਰੇ ਆਪਣੇ ਏਜੰਡੇ ਡਿਸਕਸ ਕਰਾਂਗੇ ਤੇ ਜੋ ਸਮੁੱਚੀ ਰਾਏ ਬਣੇਗੀ ਸਾਰਿਆਂ ਦੀ, ਉਸ ਮੁਤਾਬਕ ਅਸੀਂ ਫੈਸਲੇ ਕਰਾਂਗੇ। ਤੋ ਆਰੰਭਤਾ ਦੇ ਵਿੱਚ ਹੀ ਮੈਂ ਆਪਣੇ ਸ਼ਬਦਾਂ ਨੂੰ ਇੱਥੇ ਹੀ ਸੰਕੋਚਦਾ ਹੋਇਆ ਮੈਂ ਫਤਿਹ ਦੀ ਸਾਂਝ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਪ੍ਰੋਫੈਸਰ ਬਹਾਦਰ ਸਿੰਘ ਜੀ ਹੁਸ਼ਿਆਰਪੁਰ ਵਾਲੇ, ਜਿਨ੍ਹਾਂ ਨੇ ਬੜੇ ਵਿਸਤ੍ਰਿਤ ਰੂਪ ਦੇ ਵਿੱਚ ਜੋ ਕੁਝ ਉਹਨਾਂ ਨੇ ਵਿਅਕਤੀਗਤ ਤੌਰ ਤੇ ਜਾਂ ਜਥੇਬੰਦਕ ਰੂਪ ਦੇ ਵਿੱਚ ਜੋ ਕੁਝ ਵੀ ਉਹਨਾਂ ਨੇ ਯਤਨ ਕੀਤੇ ਭਾਈ ਘਨਈਆ ਜੀ ਦੇ ਮੈਸੇਜ ਨੂੰ ਇੰਟਰਨੈਸ਼ਨਲ ਲੈਵਲ ਤੇ ਪਹੁੰਚਾਉਣ ਲਈ, ਉਹ ਤੁਹਾਡੇ ਨਾਲ ਉਹਨਾਂ ਨੇ ਸਾਂਝਾ ਕੀਤਾ। ਕੁਝ ਗੱਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ। ਮੈਨੂੰ ਲੱਗਦਾ ਹੈ ਕਿ ਉਹਦੇ ਬਾਅਦ ਅਸੀਂ ਇੱਕ ਦਿਸ਼ਾ ਵੱਲ ਪਾਸੇ ਤੁਰ ਪਵਾਂਗੇ। ਸਭ ਤੋਂ ਪਹਿਲੀ ਬੇਨਤੀ ਤਾਂ ਇਹ ਕਰਨੀ ਮੈਂ ਕਿ 1 ਜੁਲਾਈ 2018 ਨੂੰ ਜਦ ਅੰਮ੍ਰਿਤਸਰ ਵਿਖੇ ਵੱਖ-ਵੱਖ ਸੰਸਥਾਵਾਂ ਦਾ ਡੈਲੀਗੇਟ ਇਜਲਾਸ ਬੁਲਾਇਆ ਗਿਆ ਸੀਗਾ, ਉਸ ਇਜਲਾਸ ਤੋਂ ਅਸੀਂ ਇਹ ਸੰਸਥਾ Bhai Kanhaiya Ji Charity and Peace International Foundation ਨੂੰ ਸਥਾਪਿਤ ਕੀਤਾ ਸੀ। ਉਸ ਦੇ ਵਿੱਚ ਕੁਝ ਮਤੇ ਪਾਸ ਕੀਤੇ ਗਏ ਸੀਗੇ। ਗੁਰੂ ਬਖਸ਼ਿਸ਼ ਦਾ ਸਦਕਾ ਉਹ ਮਤਿਆਂ ਦੇ ਵਿੱਚ ਅਸੀਂ ਕੁਝ ਅੱਗੇ ਤੁਰਨ ਦੇ ਵਿੱਚ ਕਾਮਯਾਬ ਹੋਏ। ਇੱਕ ਗੱਲ ਤਾਂ ਅਸੀਂ ਸਾਰੇ ਜਣੇ ਜ਼ਰੂਰ ਇਸ ਗੱਲ ਨੂੰ ਅੰਡਰਸਟੈਂਡ ਕਰਾਂਗੇ ਕਿ 1.5 ਮਹੀਨਾ ਸਿਰਫ ਇੱਕ ਸੰਸਥਾ ਦੇ ਜਨਮ ਨੂੰ ਹੋਇਆ ਹੈ ਔਰ 1.5 ਮਹੀਨੇ ਦੇ ਵਿੱਚ ਯਕੀਨ ਮੰਨਣਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਗੱਲ ਕਰ ਰਹੇ ਹਾਂ, ਚੀਫ ਖਾਲਸਾ ਦੀਵਾਨ ਕਿੰਨੀ ਵੱਡੀ ਸੰਸਥਾ ਹੈ, ਬੜੀ ਪੁਰਾਤਨ ਸੰਸਥਾ ਹੈ, 1902 ਦੀ ਬਣੀ ਹੋਈ ਸੰਸਥਾ ਹੈ। ਮੈਂ ਉਸ ਦਾ ਮੈਂਬਰ ਵੀ ਹਾਂ। ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪਹਿਲਾਂ ਚੀਫ ਖਾਲਸਾ ਦੀਵਾਨ ਸਥਾਪਿਤ ਹੋ ਗਿਆ ਸੀ। ਬਤੌਰ ਮੈਂਬਰ ਜਿਸ ਵੇਲੇ ਮੈਂ ਚੀਫ ਖਾਲਸਾ ਦੀਵਾਨ ਦੀ ਮੀਟਿੰਗ ਵਿੱਚ ਗੱਲ ਕੀਤੀ ਭਾਈ ਘਨਈਆ ਜੀ ਬਾਰੇ ਕਿ 300 ਸਾਲਾ ਆ ਰਿਹਾ ਹੈ, ਤੇ ਸਾਧ ਸੰਗਤ ਜੀ ਯਕੀਨ ਮੰਨਣਾ ਕਿਸੇ ਨੂੰ ਇਸ ਗੱਲ ਦਾ ਸੋਝੀ ਨਹੀਂ ਸੀ। ਖੈਰ, ਗੱਲਬਾਤ ਸ਼ੁਰੂ ਕੀਤੀ, ਸਹਿਯੋਗ ਮਿਲਿਆ। ਉਹ ਤੁਹਾਡੀ ਇਹ ਸੰਸਥਾ ਜਿਹੜੀ ਤੁਸੀਂ ਸਥਾਪਿਤ ਕੀਤੀ ਹੈ 1 ਜੁਲਾਈ ਨੂੰ, Bhai Kanhaiya Ji Charity and Peace International Foundation, ਜਦ ਇਹ ਦੱਸਿਆ ਗਿਆ ਕਿ ਇਹ ਸੰਸਥਾ ਇਸ 300 ਸਾਲਾਂ ਨੂੰ ਮਨਾਉਣ ਵਾਸਤੇ ਇੱਕ ਮੁੱਠ ਹੋ ਕਰਕੇ ਇੱਕ ਪਲੇਟਫਾਰਮ ਤੇ ਆ ਕਰਕੇ ਕੰਮ ਕਰ ਰਹੀ ਹੈ, ਤੇ ਅਸੀਂ ਇਸ ਸੰਸਥਾ ਦੇ ਪੈਡ ਦੇ ਉੱਤੇ ਉਹਨਾਂ ਨੂੰ ਕੁਝ ਸੁਝਾਅ ਦਿੱਤੇ। ਸੰਸਥਾ ਦੇ ਪੈਡ ਦੇ ਉੱਤੇ, ਬਸ ਸੰਸਥਾ ਦਾ ਨਾਮ ਚੱਲ ਰਿਹਾ।
ਸੁਝਾਅ ਕੀ ਦਿੱਤੇ ਕਿ ਚੀਫ ਖਾਲਸਾ ਦੀਵਾਨ ਦੇ 50 ਤੋਂ ਵੱਧ ਸਕੂਲ ਹੈਗੇ ਨੇ, ਜੋ ਕਿ ਪੰਜਾਬ ਦੇ ਵਿੱਚ ਤੁਹਾਡੇ ਜਲੰਧਰ 'ਚ ਹੈਗਾ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਲੁਧਿਆਣੇ ਨੇ, ਹੁਸ਼ਿਆਰਪੁਰ 'ਚ ਨੇ, ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਨੇ, ਦਿੱਲੀ 'ਚ ਵੀ ਹੈਗੇ ਨੇ, ਬੰਬੇ ਨੇ ਚੀਫ ਖਾਲਸਾ ਦੀਵਾਨ ਦੇ ਸਕੂਲ, ਕਾਨਪੁਰ ਹੈਗੇ ਨੇ। ਤੇ ਇਹ ਫੈਸਲਾ ਕੀਤਾ ਗਿਆ ਕਿ ਸਾਰੇ ਸਕੂਲਾਂ ਦੇ ਵਿੱਚ ਭਾਈ ਘਨਈਆ ਜੀ ਦਾ ਦਿਵਸ ਜਿਹੜਾ ਹੈ ਉਹ ਮਨਾਇਆ ਜਾਵੇਗਾ। ਉਹਦੇ ਵਾਸਤੇ ਅਸੀਂ ਬੱਚਿਆਂ ਦੇ ਵਾਸਤੇ ਪੋਸਟਰ ਕੰਪੀਟੀਸ਼ਨ ਕਿਹਾ ਕਿ ਵੀ ਭਾਈ ਘਨਈਆ ਜੀ ਦੇ ਪੋਸਟਰਸ ਜਿਹੜੇ ਨੇ ਉਹਦਾ ਕੰਪੀਟੀਸ਼ਨ ਕਰਾਇਆ ਜਾਏ। ਬੱਚਿਆਂ ਦੇ ਵਿੱਚ ਇਹੋ ਜਿਹੀ ਸਕਿੱਲਸ ਹੁੰਦੀਆਂ ਨੇ, ਟੈਲੈਂਟ ਹੁੰਦਾ, ਉਹ ਐਕਸਪੋਜ਼ ਹੁੰਦਾ, ਬਾਹਰ ਆਉਂਦਾ। ਫਿਰ ਅਸੀਂ ਕਿਹਾ ਕਿ ਇਹਨਾਂ ਬੱਚਿਆਂ ਦੇ ਵਿੱਚ ਡੈਕਲੇਮੇਸ਼ਨ ਕੰਟੈਸਟ, ਭਾਸ਼ਣ ਮੁਕਾਬਲੇ ਅਤੇ ਨਿਬੰਧ ਪ੍ਰਤੀਯੋਗਿਤਾ, ਲੇਖ ਮੁਕਾਬਲੇ ਕਰਾਏ ਜਾਣ। ਉਹ ਵੀ ਚੀਫ ਖਾਲਸਾ ਦੀਵਾਨ ਨੇ ਆਪਣੇ ਸਾਰੇ ਸਕੂਲਾਂ ਨੂੰ ਸਰਕੂਲਰ ਕਰ ਦਿੱਤਾ। ਫਿਰ ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਬਈ ਤੁਸੀਂ ਆਪਣੇ ਸਾਰੇ ਸਕੂਲਾਂ ਦੇ ਵਿੱਚ ਇੱਕ ਬੱਚਿਆਂ ਦੀ ਟੀਮ ਬਣਾਓ, 9ਵੀਂ, 10ਵੀਂ, 11ਵੀਂ, 12ਵੀਂ ਦੇ ਬੱਚੇ ਲੈ ਕਰਕੇ ਉਹਨਾਂ ਬੱਚਿਆਂ ਨੂੰ ਫਸਟ ਏਡ ਟ੍ਰੇਨਿੰਗ ਦਿੱਤੀ ਜਾਵੇ, ਕਿਉਂਕਿ ਚੀਫ ਖਾਲਸਾ ਦੀਵਾਨ ਦੇ ਕੋਲ ਆਪਣੇ ਹਸਪੀਟਲਸ ਵੀ ਨੇ, ਡਾਕਟਰਸ ਵੀ ਨੇ, ਇਨਫਰਾਸਟ੍ਰਕਚਰ ਹੈਗਾ ਹੈ। ਉਹਨਾਂ ਨੇ ਗੱਲ ਮੰਨ ਲਈ ਕਿ ਬਈ ਬੱਚਿਆਂ ਨੂੰ ਫਸਟ ਏਡ ਟ੍ਰੇਨਿੰਗ ਦਿੱਤੀ ਜਾਵੇ, ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਣਗੇ ਤੇ ਉਹ ਬੱਚੇ ਜਿਹੜੇ ਨੇ ਕੱਲ੍ਹ ਨੂੰ ਕਿਧਰੇ ਰੋਡ ਐਕਸੀਡੈਂਟ ਹੋ ਜਾਵੇ ਜਾਂ ਕਿਧਰੇ ਹੋਰ ਘਟਨਾ ਵਾਪਰ ਜਾਵੇ ਤਾਂ ਬੱਚੇ ਫਸਟ ਏਡ ਦੀ ਟ੍ਰੇਨਿੰਗ ਲੈਣ ਦੇ ਬਾਅਦ ਉਹ ਜ਼ਖਮੀਆਂ ਨੂੰ ਅਟੈਂਡ ਕਰ ਸਕਣਗੇ। ਭਾਵ ਕਹਿਣ ਦਾ ਕਿ ਇਹ 1 ਜੁਲਾਈ ਦੇ ਬਾਅਦ ਇਹ ਸਾਰੀਆਂ ਗੱਲਾਂ ਸ਼ੁਰੂ ਹੋਈਆਂ। ਔਰ ਇਸ ਤੋਂ ਵੀ ਅੱਗੇ ਮੈਂ ਅੱਗੇ ਤੁਰਦਾ, ਅਸੀਂ ਉਹਨਾਂ ਨੂੰ ਕਿਹਾ ਕਿ ਜੀ ਤੁਸੀਂ ਇੱਕ ਨੈਸ਼ਨਲ ਲੈਵਲ ਦਾ ਸੈਮੀਨਾਰ ਕਰਾਓ ਭਾਈ ਘਨਈਆ ਜੀ ਤੇ। ਤੇ ਨਾਲ ਹੀ ਅਸੀਂ ਉਹਨਾਂ ਨੂੰ ਇੱਕ ਗੱਲ ਪੱਕੀ ਕਰ ਲਈ, ਇਹ ਮੈਂ ਜੋ ਗੱਲਾਂ ਕਰ ਰਿਹਾ ਨਾ, ਇਹ ਪ੍ਰੋਸੀਡਿੰਗ ਦਾ ਪਾਰਟ ਬਣ ਕੇ ਉਹਨਾਂ ਦੇ ਰਜਿਸਟਰਾਂ ਦੇ ਵਿੱਚ ਐਡ ਹੋ ਚੁੱਕਿਆ, ਲਿਖਿਆ ਜਾ ਚੁੱਕਿਆ, ਅੰਕਿਤ ਹੋ ਚੁੱਕਿਆ, ਇਹ ਮੂੰਹ ਜ਼ਬਾਨੀ ਕੋਈ ਗੱਲ ਨਹੀਂ। ਤੇ ਅਸੀਂ ਕਿਹਾ ਜੀ ਤੁਸੀਂ ਇੱਕ ਨੈਸ਼ਨਲ ਲੈਵਲ ਦਾ ਸੈਮੀਨਾਰ ਕਰਾਓ ਜਿਹਦੇ ਵਿੱਚ ਕਿ ਇਸ ਵੇਲੇ ਜਿਹੜਾ ਆਈਕੋਨ ਹੈ ਨਾ ਸੇਵਾ ਦਾ, ਉਹ ਹੈਗਾ ਖਾਲਸਾ ਏਡ ਦਾ ਰਵੀ ਸਿੰਘ। ਆਪ ਜੀ ਸਾਰੇ ਜਾਣਦੇ ਹੋ, ਇੰਟਰਨੈਟ ਸਾਰੇ ਵੇਖਦੇ ਨੇ ਕਿ ਇਸ ਵੇਲੇ ਜਿਸ ਵਿਅਕਤੀ ਨੇ ਸੇਵਾ ਦੇ ਖੇਤਰ ਦੇ ਵਿੱਚ, ਚਾਹੇ ਉਹ ਨੇਪਾਲ ਹੈ, ਚਾਹੇ ਉਹ ਕਸ਼ਮੀਰ ਹੈ, ਚਾਹੇ ਉਹ ਸੀਰੀਆ ਹੈ, ਜਿੱਥੇ ਕਿਧਰੇ ਵੀ ਭੁਚਾਲ ਆਏ, ਹੜ੍ਹ ਆਏ, ਖਾਲਸਾ ਏਡ ਦੇ ਰਵੀ ਸਿੰਘ ਉੱਥੇ ਪਹੁੰਚ ਗਏ। ਸਹੀ ਮਾਇਨਿਆਂ ਵਿੱਚ ਭਾਈ ਘਨਈਆ ਜੀ ਦੀ ਸੇਵਾ।
ਸਹੀ ਮਾਇਨਿਆਂ ਦੇ ਵਿੱਚ ਉਹ ਇਸ ਵੇਲੇ ਇੱਕ ਆਈਕਨ ਬਣ ਚੁੱਕੇ ਨੇ, ਆਦਰਸ਼ ਬਣ ਚੁੱਕੇ ਨੇ। ਉਹ ਯੰਗ ਬੱਚੇ ਉਹਨਾਂ ਨੂੰ ਫੋਲੋ ਕਰ ਰਹੇ ਨੇ। ਅਸੀਂ ਫਿਰ ਉਹਨਾਂ ਨਾਲ ਸੰਪਰਕ ਕੀਤਾ ਕਿ ਅਸੀਂ ਉਸ ਸੈਮੀਨਾਰ ਦੇ ਵਿੱਚ ਤੁਹਾਨੂੰ ਮੁੱਖ ਮਹਿਮਾਨ ਬਣਾ ਕੇ ਲਿਆਉਣਾ ਚਾਹੁੰਦੇ ਹਾਂ, ਕਿਉਂਕਿ ਆਡੀਅੰਸ ਦੇ ਵਿੱਚ ਵਿਦਿਆਰਥੀ ਬੈਠੇ ਹੋਣਗੇ ਸੈਮੀਨਾਰ ਦੇ ਵਿੱਚ। ਇਸ ਪਾਸੇ ਵੀ ਸਾਨੂੰ ਕਾਮਯਾਬੀ ਮਿਲੀ। ਤੇ ਉਹਨਾਂ ਨੇ ਪਤਾ ਕੀ ਪੁੱਛਿਆ ਖਾਲਸਾ ਏਡ ਵਾਲੇ ਨੇ, ਉਹਨਾਂ ਨਾਲ ਮੇਰੀ ਕੋਰਸਪੋਂਡੈਂਸ ਚੱਲ ਰਹੀ ਹੈ ਚੀਫ ਖਾਲਸਾ ਦੀਵਾਨ ਦੇ ਬਿਹਾਫ ਤੇ, ਫੋਨ ਤੇ ਵੀ ਗੱਲ ਚੱਲਦੀ ਹੈ। ਉਹ ਕਹਿੰਦੇ ਜੇ ਤਾਂ ਇਹ ਪ੍ਰੋਗਰਾਮ ਪੋਲੀਟੀਕਲ ਹੋਏਗਾ ਅਸੀਂ ਨਹੀਂ ਆਵਾਂਗੇ। ਅਸੀਂ ਉਹਨਾਂ ਨੂੰ ਕਿਹਾ ਜੀ ਨਾਨ ਪੋਲੀਟੀਕਲ ਹੈ। ਕਹਿੰਦੇ ਕੌਣ ਕੌਣ ਆ ਰਹੇ ਆ? ਅਸੀਂ ਦੱਸਿਆ ਕਿ ਖਡੂਰ ਸਾਹਿਬ ਵਾਲੇ ਬਾਬਾ ਸੇਵਾ ਸਿੰਘ ਜੀ ਆ ਰਹੇ ਨੇ, ਜਿਹਨਾਂ ਦੀ ਬੜੀ ਵੱਡੀ ਸੇਵਾ ਹੈ। ਫਿਰ ਦੱਸਿਆ ਡਾਕਟਰ ਇੰਦਰਜੀਤ ਕੌਰ ਪਿੰਗਲਵਾੜੇ ਵਾਲੇ ਆ ਰਹੇ ਨੇ, ਉਹ ਸਾਡੇ ਨਾਲ ਉਹਨਾਂ ਦੀ ਗੱਲਬਾਤ ਚੱਲ ਰਹੀ ਹੈ ਔਰ ਕੁਝ ਦਿਨਾਂ ਦੇ ਵਿੱਚ ਅਸੀਂ ਫਾਈਨਲ ਕਰ ਲਵਾਂਗੇ। ਮੈਂ ਦੱਸਣ ਲੱਗਾ ਸੀਗਾ ਕਿ ਇਹ ਸਾਡੀ ਜੋ ਸੰਸਥਾ ਬਣੀ ਹੈ ਨਾ, ਇਹ ਸਾਰੀਆਂ ਬਖਸ਼ਿਸ਼ਾਂ ਉਸ ਕਰਕੇ ਹੋਈਆਂ ਜਿਸ ਨਾਲ ਪਤਾ ਲੱਗਿਆ ਕਿ ਪੰਜਾਬ ਦੀ ਬੋਡੀ ਜਿਹੜੀ ਹੈ ਇਸ ਪਾਸੇ ਇੰਟਰਸਟ ਲੈ ਰਹੀ ਹੈ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੋਫੈਸਰ ਬਹਾਦਰ ਸਿੰਘ ਦੱਸ ਕੇ ਗਏ ਨੇ, ਬੜੀ ਮਜ਼ੇ ਦੀ ਗੱਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟੋਟਲੀ ਸਾਇਲੈਂਟ ਬੈਠੀ ਸੀ ਇਸ ਇਸ਼ੂ ਦੇ ਉੱਤੇ, ਜਿੱਥੇ ਤੱਕ ਵਿਦਿਆਰਥੀਆਂ ਦੇ ਵਿੱਚ ਕੋਈ ਮੈਸੇਜ ਭੇਜਣ ਦੀ ਗੱਲ ਸੀ, ਜਿੱਥੇ ਤੱਕ ਕੋਈ ਸੈਮੀਨਾਰ ਕਰਨ ਦੀ ਗੱਲ ਸੀ, ਫਸਟ ਏਡ ਟ੍ਰੇਨਿੰਗ ਦੀ ਗੱਲ ਸੀ। ਜਿਸ ਵੇਲੇ ਅਸੀਂ ਲੋਕਲ ਲੈਵਲ ਤੇ ਪ੍ਰਧਾਨ ਦੇ ਨਾਲ ਗੱਲ ਕੀਤੀ, ਲੌਂਗੋਵਾਲ ਦੇ ਨਾਲ, ਉੱਥੇ ਧਰਮ ਪ੍ਰਚਾਰ ਸਕੱਤਰ ਜੌੜਾ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਇਸ ਪੈਡ ਦੇ ਉੱਤੇ Bhai Kanhaiya ji charity and peace international foundation the pad ਦੇ ਉੱਤੇ ਤੁਹਾਡੀ ਸਾਰਿਆਂ ਦੀ ਤਾਕਤ ਨੂੰ ਲੈ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਿੱਠੀ ਪਾ ਚੁੱਕੇ ਔਰ ਉਹਨਾਂ ਨੇ ਉਸ ਚਿੱਠੀ ਦੇ ਉੱਤੇ ਆਪਣਾ ਅਮਲੀ ਰੂਪ ਸ਼ੁਰੂ ਕਰ ਦਿੱਤਾ। ਇਹ ਪਲੀਜ਼ ਪਲੀਜ਼। ਤੇ ਅਨੰਦਪੁਰ ਸਾਹਿਬ ਤੋਂ ਉਹਨਾਂ ਦੇ ਤਿੰਨ ਪ੍ਰੋਗਰਾਮ ਸ਼ੁਰੂ ਹੋ ਰਹੇ ਨੇ। ਜਿਹੜਾ ਆਪਾਂ ਪ੍ਰੋਗਰਾਮ ਦੀ ਗੱਲਾਂ ਕਰ ਰਹੇ ਸੀ, ਮੈਂ ਉਹ ਗੱਲ ਦੱਸ ਰਿਹਾ ਕਿ ਉਹਨਾਂ ਨੇ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 100 ਤੋਂ ਵੱਧ ਸਕੂਲ ਐਂਡ ਕਾਲਜਸ ਹੈਗੇ, ਜਿੱਥੇ ਕਿ ਉਹ ਟੋਟਲ ਆਪਣੇ ਪੰਜਾਬ ਨੂੰ ਤਿੰਨ ਹਿੱਸਿਆਂ 'ਚ ਉਹਨਾਂ ਨੇ ਵੰਡਿਆ, ਇੱਕ ਅਨੰਦਪੁਰ ਸਾਹਿਬ, ਦੂਸਰਾ ਦਮਦਮਾ ਸਾਹਿਬ ਤੇ ਤੀਸਰਾ ਅੰਮ੍ਰਿਤਸਰ। ਇਹਨਾਂ ਤਿੰਨਾਂ ਹਿੱਸਿਆਂ ਦੇ ਵਿੱਚ ਉਹਨਾਂ ਨੇ ਫਸਟ ਏਡ ਟ੍ਰੇਨਿੰਗ ਕੈਂਪ ਲਗਾਉਣੇ ਨੇ। ਉਹਦਾ ਪਹਿਲਾ ਪ੍ਰੋਗਰਾਮ ਸ਼ੁਰੂ ਹੋਣਾ ਹੈ 29 ਅਗਸਤ ਨੂੰ, ਜਿਹਦਾ ਕਿ ਉਦਘਾਟਨ ਜਿਹੜਾ ਹੈ ਉਹ ਲੌਂਗੋਵਾਲ ਨੇ। ਉੱਥੇ ਸਾਡੀ ਸੰਸਥਾ ਦੇ ਸਾਰੇ ਵਰਕਰ, ਵੋਲੰਟੀਅਰਸ ਉੱਥੇ ਪਹੁੰਚਣ।
ਉੱਥੇ ਅਸੀਂ 29 ਅਗਸਤ ਨੂੰ ਸਾਡਾ ਪਹਿਲਾ ਫੰਕਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਭਾਈ ਘਨਈਆ ਜੀ Charity and Peace International Foundation ਵੱਲੋਂ ਪਹਿਲਾ ਪ੍ਰੋਗਰਾਮ ਉੱਥੇ ਜਿਹੜਾ ਹੈ ਉਹ 300 ਸਾਲਾਂ ਨੂੰ ਸਮਰਪਿਤ ਹੋਏਗਾ। 29 ਅਗਸਤ ਦੇ ਬਾਅਦ ਫਿਰ ਨੈਕਸਟ ਜਿਹੜਾ ਹੈ ਉਹ ਦਮਦਮਾ ਸਾਹਿਬ ਹੋਏਗਾ। ਉਹਦੇ ਬਾਅਦ ਨੈਕਸਟ ਜਿਹੜਾ ਹੈ ਉਹ ਅੰਮ੍ਰਿਤਸਰ ਸਾਹਿਬ ਵਿਖੇ ਹੋਏਗਾ। ਇਹ 2 ਦਿਨ ਦਾ ਰੈਜ਼ੀਡੈਂਸ਼ੀਅਲ ਕੈਂਪ ਹੈਗਾ ਹੈ, ਜਿੱਥੇ ਕਿ ਨੌਜਵਾਨ ਬੱਚੇ ਬੱਚੀਆਂ ਨੂੰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਨੇ, ਨਾਲ ਦੇ ਨਾਲ ਉਹਨਾਂ ਦੇ ਦੋ ਦੋ ਤਿੰਨ ਤਿੰਨ ਟੀਚਰਸ, ਉਹਨਾਂ ਨੂੰ ਫਸਟ ਏਡ ਟ੍ਰੇਨਿੰਗ ਦਿੱਤੀ ਜਾਵੇਗੀ। ਇਹ 2 ਦਿਨ ਦਾ ਰੈਜ਼ੀਡੈਂਸ਼ੀਅਲ ਕੈਂਪ ਹੋਏਗਾ, ਜਿੱਥੇ ਕਿ ਸਾਡੇ ਵੋਲੰਟੀਅਰਸ, ਸਾਡੇ ਜਿਹੜੇ ਟ੍ਰੇਨਰਸ ਨੇ ਫਸਟ ਏਡ ਦੇ, ਉਹ ਟ੍ਰੇਨਰਸ ਜਿਹੜੇ ਨੇ ਟ੍ਰੇਨਿੰਗ ਦੇਣਗੇ under the banner of Bhai Kanhaiya Ji Charity and Peace International Foundation. ਇਹਦੇ ਬਾਅਦ ਜਿਹੜਾ ਤੁਸੀਂ WhatsApp ਤੇ ਵੀ ਦੇਖ ਰਹੇ ਹੋਗੇ ਕਿ 1 ਸੈਪਟੈਂਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਤ ਕਰਮਜੀਤ ਸਿੰਘ ਯਮੁਨਾ ਨਗਰ ਵਾਲੇ ਅਤੇ ਭਾਈ ਘਨਈਆ ਜੀ Charity and Peace International Foundation, ਸਾਡੀ ਉਹਨਾਂ ਨਾਲ ਵੀ ਗੱਲਬਾਤ ਹੋਈ ਸੰਤ ਕਰਮਜੀਤ ਸਿੰਘ ਨਾਲ। ਮੇਰੇ ਖਿਆਲ ਨਾਲ ਸ਼ਾਇਦ ਪ੍ਰੋਫੈਸਰ ਬਹਾਦਰ ਸਿੰਘ ਇਸ ਆਸਪੈਕਟ ਨੂੰ ਸ਼ਾਇਦ ਤੁਹਾਡਾ ਸ਼ੇਅਰ ਨਹੀਂ ਕਰ ਪਾਏ, ਮੈਂ ਸ਼ੇਅਰ ਕਰ ਰਿਹਾ। ਸੰਤ ਕਰਮਜੀਤ ਸਿੰਘ ਹੋਰੀ ਪਹਿਲੀ ਤਰੀਕ ਨੂੰ ਇੱਕ ਬਹੁਤ ਵੱਡਾ ਨਗਰ ਕੀਰਤਨ ਭਾਈ ਘਨਈਆ ਜੀ ਦੀ 300 ਸਾਲਾਂ ਨੂੰ ਸਮਰਪਿਤ ਨਗਰ ਕੀਰਤਨ ਕੱਢ ਰਹੇ ਨੇ, ਜੋ ਕਿ ਹਰਿਆਣੇ ਦੇ ਵੱਖ-ਵੱਖ ਸ਼ਹਿਰਾਂ 'ਚ ਹੁੰਦਾ ਹੋਇਆ ਦਿੱਲੀ, ਫਿਰ ਵਾਪਸੀ 'ਚ ਅਨੰਦਪੁਰ ਸਾਹਿਬ ਆ ਕਰਕੇ 19 ਸੈਪਟੈਂਬਰ ਨੂੰ ਉਹਦੀ ਸ਼ਾਮ ਨੂੰ ਸਮਾਪਤੀ ਹੋਵੇਗੀ। ਤੁਹਾਡੇ ਨਾਲ ਵਿਚਾਰ ਕਰਨੀ ਜ਼ਰੂਰੀ ਬਣਦੀ ਹੈ ਕਿ ਸਾਡੀ ਦਿਲੀ ਇੱਛਾ ਹੈ ਕਿ ਉਹ ਇੱਕ ਇਤਿਹਾਸਿਕ ਨਗਰ ਕੀਰਤਨ ਹੋਏਗਾ। ਪਹਿਲੀ ਤਰੀਕ ਤੋਂ ਆਰੰਭ ਹੋਣਾ ਹੈ, 1 ਸੈਪਟੈਂਬਰ ਤੋਂ, ਸਮਾਪਤੀ ਉਹਦੀ 19 ਤਰੀਕ ਨੂੰ ਹੈ। ਭਾਈ ਘਨਈਆ ਜੀ ਦਾ ਮੈਸੇਜ ਜਿਹੜਾ ਹੈ ਉਹ ਬੜੀ ਦੂਰ ਤੱਕ ਜਾਏਗਾ। ਅਸੀਂ ਚਾਹੁੰਦੇ ਹਾਂ, ਸਾਡੀ ਇੱਛਾ ਹੈ ਕਿ ਉਸ ਨਗਰ ਕੀਰਤਨ ਦੀ ਆਰੰਭਤਾ ਦੇ ਵਿੱਚ ਸਾਡੀ ਇਹ ਸੰਸਥਾ ਭਾਈ ਘਨਈਆ ਜੀ Charity and Peace International Foundation ਉਹਦੇ ਵਿੱਚ ਆਪਣੀ ਪਹਿਲੀ ਤਰੀਕ ਨੂੰ ਸ਼ੁਰੂਆਤ ਦੇ ਵੇਲੇ ਆਪਣੀ ਸ਼ਮੂਲੀਅਤ ਕਰੇ।
ਅਸੀਂ 18 ਦਿਨ ਲਗਾਤਾਰ ਨਹੀਂ ਤੁਰ ਸਕਦੇ, ਨਹੀਂ ਜਾ ਸਕਦੇ, ਲੇਕਿਨ ਸਟਾਰਟਿੰਗ ਦੇ ਵੇਲੇ ਤੇ ਜਿਸ ਵੇਲੇ ਉਹਦੀ ਸਮਾਪਤੀ ਅਨੰਦਪੁਰ ਸਾਹਿਬ ਵਿਖੇ ਹੈਗੀ ਹੈ, ਜਿੱਥੇ ਕਿ ਭਾਈ ਘਨਈਆ ਜੀ ਦਾ ਇਤਿਹਾਸਿਕ ਸਥਾਨ ਹੈ, ਉੱਥੇ ਸਮਾਪਤੀ ਦੇ ਵੇਲੇ ਵੀ ਦੋਨੋਂ ਟਾਈਮ ਦੇ ਉੱਤੇ ਸਾਡੇ ਇਸ ਸੰਸਥਾ ਦੇ ਨੁਮਾਇੰਦੇ, ਸਾਡੇ ਸੰਸਥਾ ਦੇ ਵਲੰਟੀਅਰਸ ਉੱਥੇ ਪਹੁੰਚਣ ਤੇ ਉਹ ਪ੍ਰੋਗਰਾਮ ਜਿਹੜਾ ਹੈ, ਇੱਕ ਜੁਆਇੰਟ ਪ੍ਰੋਗਰਾਮ ਹੈ ਭਾਈ ਘਨਈਆ ਜੀ Charity and Peace International Foundation, ਨਾਲ ਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਤ ਕਰਮਜੀਤ ਸਿੰਘ ਯਮੁਨਾ ਨਗਰ ਵਾਲੇ, ਉਹਨਾਂ ਦੇ ਸਾਂਝੇ ਪ੍ਰੋਗਰਾਮ ਦੇ ਵਿੱਚ ਅਸੀਂ ਜਿਹੜਾ ਹੈ ਉਹਦੇ ਵਿੱਚ ਆਪਣੀ ਸ਼ਮੂਲੀਅਤ ਕਰਕੇ ਅਸੀਂ ਆਪਣੀ ਸ਼ਰਧਾ ਦੇ ਫੁੱਲ ਭਾਈ ਘਨਈਆ ਜੀ ਨੂੰ ਭੇਟ ਕਰਨੇ ਨੇ। ਇੱਕ ਤਾਂ ਸਾਡੀ ਮਨ ਦੀ ਇੱਛਾ ਇਹ ਹੈ। ਦੂਸਰਾ, ਮੈਂ ਬੇਨਤੀ ਕੀਤੀ ਹੈ, 29 ਤਰੀਕ ਨੂੰ, 29 ਅਗਸਤ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਕੀਤਾ ਜਾ ਰਿਹਾ ਪ੍ਰੋਗਰਾਮ, ਉਹਦੇ ਵਿੱਚ ਵੀ ਅਸੀਂ ਸ਼ਾਮਲ ਹੋਈਏ। ਨਾਲ ਦੇ ਨਾਲ ਜਿਵੇਂ ਪ੍ਰੋਫੈਸਰ ਬਹਾਦਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਤੋਂ, ਮੈਂ ਇਹਦੇ ਵਾਸਤੇ ਪ੍ਰੋਫੈਸਰ ਬਹਾਦਰ ਸਿੰਘ ਨੂੰ ਵਧਾਈ ਦਿੰਦਾ ਕਿ ਪੰਜਾਬ ਸਰਕਾਰ ਤੋਂ ਚਿੱਠੀ ਆਣੀ, ਪੰਜਾਬ ਸਰਕਾਰ ਤੋਂ ਚਿੱਠੀ ਆਣੀ, ਸਿਆਸਤਦਾਨਾਂ ਦਾ ਤੁਹਾਨੂੰ ਪਤਾ ਹੀ ਹੈ ਖੇਡ ਕਿਹੜਾ ਖੇਡਦੇ ਨੇ, ਕਿ 20 ਸਤੰਬਰ 2018 ਨੂੰ ਇਹ ਮਾਨਵ ਏਕਤਾ ਦਿਵਸ ਦੇ ਰੂਪ ਦੇ ਵਿੱਚ ਭਾਈ ਘਨਈਆ ਜੀ ਦਾ ਦਿਵਸ ਮਨਾਇਆ ਜਾਵੇ। ਉਹ ਚਿੱਠੀ ਅਸੀਂ ਉਹ ਚਿੱਠੀ ਦੇ ਨਾਲ ਕਾਪੀ ਲਗਾ ਕਰਕੇ ਅਸੀਂ ਸਾਰੇ ਡੈਪਟੀ ਕਮਿਸ਼ਨਰਸ ਨੂੰ ਚਿੱਠੀਆਂ ਜਿਹੜੀਆਂ ਨੇ ਤਿਆਰ ਕਰਕੇ ਭੇਜਤੀਆਂ ਨੇ। ਠੀਕ ਹੈ ਜੀ। ਕਹਿਣ ਤੋਂ ਭਾਵ ਇਹ ਸਾਰਾ ਕੁਝ ਭਾਈ ਘਨਈਆ ਜੀ Charity and Peace International Foundation ਦੇ ਪੈਡ ਦੇ ਉੱਤੇ ਡੀਸੀ ਸਾਹਿਬ ਨੂੰ ਚਿੱਠੀਆਂ ਜਿਹੜੀਆਂ ਨੇ ਗਈਆਂ ਨੇ ਔਰ ਸ਼ਾਇਦ ਮੇਰੇ ਖਿਆਲ ਮੁਤਾਬਕ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੋਏਗੀ ਇਸ ਸੰਸਥਾ ਦੀ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਇਸ ਪ੍ਰੋਗਰਾਮ ਨੂੰ ਆਪਣੇ ਤੌਰ ਤੇ ਸਾਡੇ ਸਹਿਯੋਗ ਦੇ ਨਾਲ ਮਨਾਏਗੀ। ਸੋ ਕਹਿਣ ਤੋਂ ਭਾਵ ਮੇਰਾ ਇਹ ਹੈਗਾ ਕਿ ਇਸ ਦੇ ਇਲਾਵਾ ਜਿਵੇਂ ਕਿ ਤੁਹਾਨੂੰ ਪ੍ਰੋਫੈਸਰ ਬਹਾਦਰ ਸਿੰਘ ਨੇ ਦੱਸਿਆ, ਸੁਨੀਲ ਸਾਹਿਬ ਨੇ, ਕਿ ਜਿਹੜੇ ਡਿਸਟ੍ਰਿਕਟ ਪੀਆਰਓ ਨੇ ਉਹਨਾਂ ਨੂੰ ਚਿੱਠੀ ਆਲਰੇਡੀ ਪ੍ਰੋਫੈਸਰ ਬਹਾਦਰ ਸਿੰਘ ਨੇ ਲਿਖੀ ਹੋਈ ਹੈ ਕਿ ਰਾਜ ਸਰਕਾਰ ਇਸ ਨੂੰ ਸਟੇਟ ਲੈਵਲ ਤੇ ਮਨਾਏ ਔਰ ਬਹੁਤ ਛੇਤੀ ਹੀ ਇਹ ਤੁਹਾਨੂੰ ਅਸੀਂ ਖੁਸ਼ਖਬਰੀ ਦਿਆਂਗੇ ਕਿ ਆਉਣ ਵਾਲੇ ਕੁਝ ਦਿਨਾਂ ਤੱਕ ਇਹ ਫਾਈਨਲ ਹੋ ਜਾਏਗਾ ਕਿ ਸੂਬਾ ਸਰਕਾਰ ਅੰਮ੍ਰਿਤਸਰ ਦੇ ਵਿੱਚ ਸਟੇਟ ਲੈਵਲ ਫੰਕਸ਼ਨ ਮਨਾ ਰਹੀ ਹੈ। ਇਹ ਚੀਜ਼ ਇਨ ਦਾ ਪਾਈਪਲਾਈਨ ਹੈਗੀ ਹੈ ਔਰ ਜਿਸ ਵੇਲੇ ਇਹਨੂੰ ਮਨਾਇਆ ਜਾਏਗਾ ਉੱਥੇ, ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਉਹ ਸਟੇਟ ਲੈਵਲ ਫੰਕਸ਼ਨ ਦੇ ਵਿੱਚ ਸਾਰੇ ਆ ਕਰਕੇ ਸ਼ਾਮਿਲ ਹੋਣ। ਇਸ ਦੇ ਇਲਾਵਾ ਤੁਹਾਡੀ ਜਿਹੜੀ ਸੁਜੈਸ਼ਨਸ ਨੇ, ਉਹ ਅਸੀਂ ਸੀਕ ਕਰਦੇ ਹਾਂ। ਸਾਨੂੰ ਆਪਣੀ ਸੁਜੈਸ਼ਨਸ ਦਿਓ, ਜਿਹਦੇ ਨਾਲ ਕਿ ਇਸ ਪ੍ਰੋਗਰਾਮ ਨੂੰ ਹੋਰ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ। ਮੈਂ ਅਖੀਰਲੀ ਗੱਲ ਕਰਨੀ ਹੈ, ਉਹ ਇਹ ਕਿ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਕਿਧਰੇ ਵੀ ਸਾਡੇ ਵਲੰਟੀਅਰ ਸੇਵਾਦਾਰ ਪਹੁੰਚਣ, ਉਹਨਾਂ ਦੀ ਆਪਣੀ ਇੱਕ ਆਈਡੈਂਟੀਟੀ ਹੋਵੇ। ਹੁਣ ਇੱਥੇ ਇੱਕ ਮਿੰਟ ਆਉਣਾ ਜੀ, ਇਹ ਬੱਚੇ ਆਏ ਨੇ ਹੈਲਪਿੰਗ ਹੈਂਡਸ, ਤੇ ਇਹਨਾਂ ਦੀਆਂ ਨੇ ਆਪਣੀਆਂ ਟੀ-ਸ਼ਰਟਸ ਬਹੁਤ ਸੋਹਣੀਆਂ ਬਣਾਈਆਂ ਨੇ ਹੈਲਪਿੰਗ ਹੈਂਡਸ ਦੀਆਂ। ਔਰ ਇਹ ਚਾਰ ਜਣੇ ਆਏ ਨੇ ਹੈਲਪਿੰਗ ਹੈਂਡਸ, ਇਹ ਅੰਮ੍ਰਿਤਸਰ ਤੋਂ ਆਏ ਨੇ। ਔਰ ਇਹ ਵੀ ਸੜਕ ਦੇ ਉੱਤੇ ਕੋਈ ਜ਼ਖਮੀ ਬੰਦਾ ਮਿਲ ਜਾਏ ਤਾਂ ਉਸ ਦੀ ਸੇਵਾ ਕਰਨੀ, ਉਹਨੂੰ ਹਸਪੀਟਲ ਲੈ ਕੇ ਜਾਣਾ, ਉਹਦਾ ਟਰੀਟਮੈਂਟ ਕਰਵਾਉਣਾ ਟਿਲ the and, ਅਖੀਰ ਤੱਕ, ਜਦ ਤੱਕ ਉਹ ਠੀਕ ਨਹੀਂ ਹੁੰਦਾ, ਉਹਦਾ ਸਾਰਾ ਟਰੀਟਮੈਂਟ ਕਰਾਉਣਾ, ਇਹ ਸਾਰਾ ਕੁਝ ਇਹ ਨੌਜਵਾਨ ਬੱਚੇ ਕਰ ਰਹੇ ਨੇ। ਇਹ ਸਾਡੀ ਸੁਸਾਇਟੀ ਅੰਮ੍ਰਿਤਸਰ 'ਚ ਹੈਗੀ ਹੈ, ਭਾਈ ਘਨਈਆ ਮਿਸ਼ਨ ਸੁਸਾਇਟੀ। ਇਹ ਸਾਡੇ ਨਾਲ ਸੰਪਰਕ ਵਿੱਚ ਆਏ ਤੇ ਇਹਨਾਂ ਨੇ ਜੋ ਟੀ-ਸ਼ਰਟਸ ਪਾਈਆਂ ਹੋਈਆਂ ਨੇ, ਅਸੀਂ ਜਾਂ ਕੋਈ ਕੋਟੀ, ਕੋਈ ਨਾ ਕੋਈ ਚੀਜ਼, ਜਿਵੇਂ ਤੁਹਾਡਾ ਸੁਝਾਅ ਆਏਗਾ ਉਹਨੂੰ ਧਿਆਨ 'ਚ ਰੱਖਦੇ ਹੋਏ ਕੁਝ ਐਸਾ ਵੀ ਉਪਰਾਲਾ ਕਰ ਲਈਏ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਮੈਸੇਜ ਹੁੰਦਾ ਹੈ। ਠੀਕ ਹੈ, ਭਾਈ ਘਨਈਏ ਦਾ ਮੈਸੇਜ ਦੇਣ ਵਾਸਤੇ ਉਸ ਨੂੰ ਅਸੀਂ ਨੌਜਵਾਨਾਂ ਤੱਕ ਇਸ ਮੈਸੇਜ ਨੂੰ ਲੈ ਕੇ ਜਾਈਏ, ਤਾਂ ਕੋਈ ਟੀ-ਸ਼ਰਟ ਦਾ ਪ੍ਰੋਗਰਾਮ ਬਣੇ ਜਾਂ ਕੋਈ ਕੋਟੀ ਦਾ ਪ੍ਰੋਗਰਾਮ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।